ਕੀ ਫਾਇਦਾ ਏ ਸ਼ਰਮਾ ਕੇ? ਓ ਜੱਟ ਜੱਟਾਂ ਦੀ ਮੁੱਢ ਤੋਂ ਯਾਰੀ ਦੇਖ ਹਿਸਟਰੀ।
ਲਾਲੀ ਕਿੱਥੇ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ammy virk ਦੀ Kudi Haryane Wale ਫਿਲਮ ਦੀ ਹੁਣ ਤੱਕ ਦੀ ਬਾਕਸ ਆਫਿਸ collection, ਜੋ ਕਿ 14 ਜੂਨ ਦੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ ਤੇ ਰਿਲੀਜ਼ ਹੁੰਦਿਆਂ ਹੀ ਇਹ ਫਿਲਮ ਕਾਫੀ ਸ਼ਾਨਦਾਰ ਕਮਾਈ ਕਰ ਰਹੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਫਿਲਮ ਦੀ ਹੁਣ ਤੱਕ ਦੀ box office collection, budget, screen, director ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਗੱਲ ਕਰਦੇ ਹਾਂ Kudi Haryane Val Di ਫਿਲਮ ਦੀ, ਜਿਸ 'ਚ ਸਾਨੂੰ ammy virk ਤੇ sonam bajwa ਦੇ ਨਾਲ ਨਾਲ ਹੋਰ ਵੀ ਕਈ ਐਕਟਰ ਸਾਨੂੰ ਦੇਖਣ ਨੂੰ ਮਿਲੇ। ਇਸ ਫਿਲਮ ਨੂੰ ਅੱਜ 4 ਦਿਨਾਂ ਦੇ ਕਰੀਬ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਫਿਲਮ ਦਾ ਦਰਸ਼ਕਾਂ ਵਿੱਚ ਕਾਫੀ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਫਿਲਮ ਨੂੰ ਇੰਡੀਆ ਦੇ ਨਾਲ ਨਾਲ ਕੈਨੇਡਾ, ਇਟਲੀ, ਦੁਬਈ, ਆਸਟ੍ਰੇਲੀਆ ਤੇ ਯੂਕੇ ਵਿੱਚ ਵੀ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਡਾਇਰੈਕਟ ਤੇ ਰਿਟਨ ਰਾਕੇਸ਼ ਧਵਨ ਨੇ ਕੀਤਾ ਹੈ ਤੇ ਪ੍ਰੋਡਿਊਸ ਪਵਨ ਗਿੱਲ, ਅਮਨ ਗਿੱਲ ਤੇ ਸੁਨੀਲ ਗਿੱਲ ਨੇ ਮਿਲ ਕੇ ਕੀਤਾ ਹੈ। ammy virk ਦੀ ਇਸ ਫਿਲਮ ਨੂੰ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੇ ਮਹਾਰਾਸ਼ਟਰ ਵਰਗੀਆਂ ਥਾਵਾਂ ਤੇ ਵੀ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਕਰ ਰਹੀ ਹੈ। ਇਸ ਫਿਲਮ ਦੇ ਜੇ ਬਜਟ ਦੀ ਗੱਲ ਕਰੀਏ ਤਾਂ ਇਸ ਫਿਲਮ ਦਾ ਬਜਟ ਲਗਭਗ 8 ਤੋਂ 10 ਕਰੋੜ ਦੇ ਕਰੀਬ ਹੈ ਤੇ ਇਸ ਫਿਲਮ ਨੂੰ ਟੋਟਲ ਵਰਲਡ ਵਾਈਡ 1000 ਦੇ ਕਰੀਬ ਸਕਰੀਨਸ ਮਿਲੀਆਂ। ਤੇ ਜੇ ਉੱਥੇ ਹੀ ammy virk ਦੀ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ ਵਰਲਡ ਵਾਈਡ 1 ਕਰੋੜ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਇਸ ਫਿਲਮ ਨੇ 82 ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਫਿਲਮ ਨੇ 95 ਲੱਖ ਦੇ ਕਰੀਬ collection ਕੀਤੀ ਤੇ ਚੌਥੇ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ 1 ਕਰੋੜ ਤੇ 10 ਲੱਖ ਤੋਂ ਵੱਧ ਦੀ collection ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਸੋ ਇਹ ਸੀ ammy virk ਦੀ Kudi Haryane Val Di ਫਿਲਮ ਦੀ ਫਸਟ 4 ਡੇਜ਼ ਦੀ ਬਾਕਸ ਆਫਿਸ collection. ਬਾਕੀ ਕੀ ਤੁਸੀਂ ਇਸ ਫਿਲਮ ਨੂੰ ਦੇਖ ਚੁੱਕੇ ਹੋ ਜਾਂ ਨਹੀਂ, ਇਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਸ ਨੇ ਵੀ ਹਜੇ ਤੱਕ ਇਹ ਫਿਲਮ ਨਹੀਂ ਦੇਖੀ ਤਾਂ ਉਹ ਆਪਣੇ ਪਰਿਵਾਰ ਸਮੇਤ ਇਸ ਫਿਲਮ ਨੂੰ ਸਿਨੇਮਾ ਘਰਾਂ 'ਚ ਜਾ ਕੇ ਜ਼ਰੂਰ ਦੇਖਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।